ਹਾਂਜੀ, ਅੱਜ ਮੇਰੇ ਅੰਸ਼ ਦੀ ਹੈਗੀ ਆ ਫਰਸਟ ਲੋਹੜੀ। ਹੈਪੀ ਲੋਹੜੀ ਅੰਸ਼ੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸਭ ਤੋਂ ਪਹਿਲਾਂ ਮੇਰੇ ਤੇ ਮੇਰੇ ਪੂਰੇ ਪਰਿਵਾਰ ਵੱਲੋਂ ਜੋ ਵੀ ਮੇਰੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ। ਉਮੀਦ ਕਰਦੀ ਹਾਂ ਲੋਹੜੀ ਸਭ ਲਈ ਖੁਸ਼ੀਆਂ ਲੈ ਕੇ ਆਈ ਹੋਊਗੀ, ਪਰਮਾਤਮਾ ਸਭ ਦੇ ਘਰ ਖੁਸ਼ੀਆਂ ਨਾਲ ਭਰ ਦੇ। ਤਾਂ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਸਟਾਰਟ ਕਰਦੇ ਹਾਂ ਵੀਡੀਓ। ਸਭ ਤੋਂ ਪਹਿਲਾਂ ਇੱਕ ਝਲਕ ਮੇਰੇ ਬੇਟੇ ਦੀ। ਮੇਰੇ ਬੇਟੇ ਦੀ ਅੱਜ ਫਰਸਟ ਲੋਹੜੀ ਆ। ਹੂੰ ਬੋਲੀ, ਕਿਵੇਂ ਗੱਲਾਂ ਮਾਰਦਾ ਸੀ ਤੂੰ? ਕਿਵੇਂ ਮਾਰਦਾ ਸੀ ਗੱਲਾਂ? ਆ ਦੇਖੋ ਕਿਵੇਂ ਗੱਲਾਂ ਮਾਰਦਾ ਸੀ। ਹੂੰ ਹੂੰ ਕਿਵੇਂ ਮਾਰਦਾ ਸੀ? ਨਹੀਂ ਬੋਲਦਾ ਹੁਣ, ਨਹੀਂ ਬੋਲਦਾ, ਨਹੀਂ ਬੋਲਦਾ ਹੁਣ। ਤਾਂ ਅੱਜ ਮੈਂ ਜਿਹੜੀ ਗੱਲ ਕਰਨਾ ਚਾਹੁੰਦੀ ਆ, ਆ ਜਾ ਪੁੱਤ, ਤੂੰ ਵੀ ਆ ਜਾ, ਤੈਨੂੰ ਕਿਉਂ ਨਹੀਂ ਲਿਆਉਂਦੀ? ਹੈਪੀ ਲੋਹੜੀ ਕਹਿ ਦੋ ਸਾਰਿਆਂ ਨੂੰ।
ਹੈਪੀ ਲੋਹੜੀ।
ਕਿ ਸਾਰਿਆਂ ਨੂੰ ਹੈਪੀ ਲੋਹੜੀ।
ਸਤਿ ਸ਼੍ਰੀ ਅਕਾਲ। ਹੈਲੋ।
ਹਾਂ ਹਾਂ, ਲੈ ਉਹਨੂੰ ਬੁਲਾ ਲਿਆ, ਤੈਨੂੰ ਨਹੀਂ ਬਾਇਆ, ਤੈਨੂੰ ਨਹੀਂ ਬਾਇਆ ਮੰਮਾ ਨੇ। ਉਹ ਕਹਿ ਦਿੰਦੀ ਆ ਮੈਨੂੰ ਨਹੀਂ ਦਿਖਾਉਂਦੇ, ਇਹ ਕਹਿ ਦਿੰਦਾ ਮੈਨੂੰ ਨਹੀਂ ਦਿਖਾਉਂਦੇ।
ਕੁਚਲੂਲਾ ਕੁਚਲੂਲਾ।
ਆ ਦੇਖੋ ਲੈ।
ਮੈਂ ਆਪਦੀ ਫੋਟੋ ਖਿੱਚੀ ਨੇ ਇੱਧਰ।
ਤਾਂ ਅੱਜ ਜਿਹੜੀ ਹੈਗੀ ਆ ਮੈਂ ਗੱਲ ਕਰਨ ਜਾ ਰਹੀ ਆ madsandhu ਬਾਰੇ। ਹਾਂ।
ਹੂੰ ਹੂੰ ਹੂੰ।
ਬਸ ਬੇਟਾ ਚੁੱਪ ਕਰ ਜਾ। ਚਲੋ ਤੁਸੀਂ ਜਾ। ਹਾਂਜੀ, ਤਾਂ ਅੱਜ ਜਿਹੜੀ ਆਪਾਂ ਗੱਲ ਕਰਨੀ ਹੈ ਨਾ, ਇਹਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ madsandhu ਬਾਰੇ। madsandhu ਜਿਵੇਂ ਕਿ ਸਾਰਿਆਂ ਨੂੰ ਹੀ ਪਤਾ ਹੋਣਾ ਹਨਾ ਵੀ ਰੀਸੈਂਟ ਉਹਦੀ ਇੱਕ ਇੰਟਰਵਿਊ ਵੀ ਹੋਈ ਹੈ ਤੇ ਬਹੁਤ ਜ਼ਿਆਦਾ ਚਰਚਾ 'ਚ ਆ ਤੇ ਬਹੁਤ ਜ਼ਿਆਦਾ ਚਰਚਾ 'ਚ ਚੱਲ ਰਿਹਾ madsandhu. ਦੇਖੋ, ਜਦੋਂ ਇੱਕ ਘਰ ਦੇ ਵਿੱਚ ਬੱਚਾ ਜਨਮ ਲੈਂਦਾ ਨਾ ਤੇ ਮਤਲਬ ਮਾਂ ਪਿਓ ਕਿੰਨਾ ਕੁਝ ਸੋਚਦਾ ਹਨਾ ਵੀ ਉਸ ਪੁੱਤ ਦੀ ਲੋਹੜੀ ਵੰਡਦੇ ਆ। ਜਦੋਂ ਇੱਕ ਬੇਟਾ ਘਰ ਦੇ ਵਿੱਚ ਹੁੰਦਾ ਹਨਾ, ਕਿੰਨਾ ਕੁਝ ਸੋਚਦਾ। ਅੱਜ ਉਹਦੇ ਮਾਂ ਪਿਓ ਕੀ ਸੋਚ ਰਹੇ ਹੋਣੇ ਆ ਵੀ ਅਸੀਂ ਇਸ ਪੁੱਤ ਦੀ ਲੋਹੜੀ ਵੰਡੀ ਸੀ। ਮਤਲਬ ਪਤਾ ਨਹੀਂ ਮੁੰਡੇ ਯਾਰ ਕਿੱਧਰਲੇ ਪਾਸੇ ਨੂੰ ਚੱਲ ਪਏ, ਪਤਾ ਨਹੀਂ ਰੀਸੋ ਰੀਸ ਚੱਲ ਰਹੇ ਨੇ। ਆਹ ਦੇਖੋ ਵੀਡੀਓ ਨਾਲ ਨਾਲ ਮੈਂ ਐਡ ਕਰਦੀ ਹਾਂ ਵੀ ਕੀ ਆਹ ਲੱਛਣ ਫੜ ਰੱਖੇ ਆ ਹਨਾ, ਕਿ ਇਸ ਤਰੀਕੇ ਦੇ ਨਾਲ ਕਿੰਨਾ ਗਲਤ ਲੱਗਦਾ ਗਾ ਵੀ ਚੰਗਾ ਭਲਾ ਇੱਕ ਮੁੰਡਾ ਆਪਣੇ ਆਪ ਨੂੰ ਕਿੱਦਾਂ ਸ਼ੋਅ ਕਰ ਰਿਹਾ, ਕਿੱਦਾਂ ਸ਼ਾਰਟਸ ਪਾ ਕੇ ਹਨਾ ਕੁੜੀਆਂ ਵਾਂਗੂ, ਕਿੱਦਾਂ ਤੋਰ ਆਪਣੀ ਬਦਲ ਕੇ, ਕਿੱਦਾਂ ਦੇਖੋ, ਪਤਾ ਨਹੀਂ ਤਾਂ ਫੇਮ ਲੈਣ ਦੀ ਖਾਤਰ, ਪਤਾ ਨਹੀਂ ਰੀਸੋ ਰੀਸ ਇੱਕ ਦੂਜੇ ਨੂੰ ਲੱਗ ਕੇ ਇੱਦਾਂ।
ਦੇਖੋ, ਮੈਂ ਤੁਹਾਨੂੰ ਇੱਕ ਵੀਡੀਓ ਕਲਿੱਪ ਐਡ ਕਰਦੀ ਹਾਂ। ਕਿਸੇ ਨੂੰ ਐਦਾਂ ਪੁੱਛਿਆ ਗਿਆ ਗਾ ਇੰਟਰਵਿਊ ਦੇ ਵਿੱਚ ਤੇ ਉਹਦਾ ਜਵਾਬ ਦੇਖੋ ਤੁਸੀਂ। ਆਹ ਦੇਖੋ ਲੈ, ਕਮਾਲ ਦੀ ਗੱਲ ਆ, ਇੱਕ ਚੰਗਾ ਭਲਾ ਮੁੰਡਾ ਕੁੜੀਆਂ ਦੀ ਆਵਾਜ਼ 'ਚ ਗੱਲ ਕਰ ਰਿਹਾ ਹਨਾ, ਵੀ ਆਪਣੇ ਆਪ ਨੂੰ ਇੱਦਾਂ ਸ਼ੋਅ ਕਰਦਾ ਜਿੱਦਾਂ ਮੈਂ ਕੁੜੀ ਹਾਂ।
ਤੂੰ ਬਈ ਮੁੰਡਾ ਹੈਗਾ ਤੇ ਗੱਲ ਤੂੰ ਕੁੜੀਆਂ ਵਾਂਗੂ। ਇਹ ਮੈਂ ਛੋਟਾ ਹੁੰਦੇ ਕਰਦਾ। ਇਹ ਮੈਂ ਗੱਲ ਐਂ ਕਰਦਾ, ਛੋਟਾ ਹੋਇਆ ਜੀ।
madsandhu ਦੇ ਮੈਂ ਕੁਝ ਕਲਿੱਪਸ ਐਡ ਕਰਦੀ ਹਾਂ, ਦੇਖਿਓ ਤੁਸੀਂ ਅੱਗੇ।
ਅੱਛਾ, ਤੁਸੀਂ ਐਂ ਕਰਦੇ ਹੋ ਹੈਂ, ਐਂ ਗੱਲ? ਹਾਂਜੀ, ਮੈਂ ਕੁੜੀ ਹਾਂ ਇੱਕ ਹਿਸਾਬ ਦੀ।
ਇੱਕ ਨਾ ਰੀਸੈਂਟ ਜਿਹੜੀ ਹੈਗੀ ਹੈ madsandhu ਦੀ ਇੰਟਰਵਿਊ ਹੋਈ ਸੀ, ਉਹਦੇ ਵਿੱਚ ਮੈਂ ਤੁਹਾਨੂੰ ਦਿਖਾਉਂਦੀ ਹਾਂ, ਕੁਝ ਕਲਿੱਪਸ ਐਡ ਕਰਦੀ ਹਾਂ ਮੈਂ। ਉਹਦਾ ਕਹਿਣਾ ਕਿ ਜਿਹੜਾ ਉਹਦੇ ਕੋਲੇ ਪਰਸ ਹੁੰਦਾ ਨਾ, ਜਿਹੜਾ ਪਰਸ ਉਹ ਹਰ ਵਕਤ ਲੈ ਕੇ ਘੁੰਮਦਾ ਹਨਾ, ਉਹ ਪਰਸ ਜਿਹੜਾ ਹੈਗਾ ਨਾ 45,000 ਦਾ ਆਇਆ। ਮਤਲਬ ਚਲੋ ਅਗਲਾ ਐਫੋਰਡ ਕਰ ਸਕਦਾ ਉਹ ਚੀਜ਼, ਆਪਾਂ ਉਹ ਨਹੀਂ ਕਹਿੰਦੇ, ਪਰ ਇੱਕ ਮੁੰਡਾ ਹੋ ਕੇ ਹਨਾ ਇੱਦਾਂ ਚੀਜ਼ਾਂ, ਮਤਲਬ ਉਹ ਇੱਕ ਜਿਹੜਾ ਹੈਗਾ ਪ੍ਰੋਫੈਸ਼ਨਲ ਮੇਕਅਪ ਆਰਟਿਸਟ ਆ ਅਤੇ ਆਪਾਂ ਰਿਸਪੈਕਟ ਕਰਦੇ ਹਾਂ, ਠੀਕ ਹੈ, ਮੇਕਅਪ ਆਰਟਿਸਟ ਆ ਉਹ, ਪਰ ਇਹਦਾ ਕੀ ਮਤਲਬ ਹੋਇਆ ਕਿ ਖੁਦ ਨੂੰ ਹੀ ਕਹਿੰਦਾ ਕਿ ਮੈਨੂੰ ਮੇਕਅਪ ਕਰਨਾ ਚੰਗਾ ਲੱਗਦਾ, ਮੈਨੂੰ ਮੇਕਅਪ ਕਰਨਾ ਪਸੰਦ ਆ। ਹੁਣ ਮੁੰਡੇ ਮੇਕਅਪ ਕਰਨ ਲੱਗ ਗਏ ਤਾਂ ਕੁੜੀਆਂ ਕੀ ਕਰਨਗੀਆਂ, ਮੈਨੂੰ ਇਹ ਦੱਸੋ। ਦੇਖੋ ਤੁਸੀਂ ਆਹ, ਮੈਨੂੰ ਤਾਂ ਵੀਡੀਓਜ਼ ਦੇਖ ਕੇ ਇੱਦਾਂ ਲੱਗਦਾ ਹਨਾ ਵੀ ਆਪਣੇ ਆਪ ਨੂੰ ਇੰਨਾ ਕੁ, ਉਹ ਚੱਲਦੀ ਇੰਟਰਵਿਊ ਦੇ ਵਿੱਚ ਜਦੋਂ ਉਹਨੂੰ ਇੱਦਾਂ ਦੇ ਸਵਾਲ ਪੁੱਛੇ ਗਏ ਨਾ, ਉਹ ਚੱਲਦੀ ਇੰਟਰਵਿਊ ਦੇ ਵਿੱਚ ਮਾਈਕ ਸੁੱਟ ਕੇ ਚਲਿਆ ਗਿਆ। ਰੀਸੈਂਟ ਇੱਕ ਇੰਟਰਵਿਊ ਹੋਈ ਸੀ ਉਹਦੀ, ਉਹਦੇ ਵਿੱਚ ਅਤੇ ਉਹ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਆਪਣੇ ਆਪ ਦੇ ਵਿੱਚ ਇੱਕ ਬ੍ਰੈਂਡ ਆ। ਆਹ ਦੇਖੋ, ਮੈਂ ਕਲਿੱਪ ਐਡ ਕਰੂੰਗੀ, ਦੇਖੋ। ਟਿਕਟੋਕ ਦੇ ਉੱਤੇ ਨਾ ਸਭ ਤੋਂ ਪਹਿਲਾਂ ਉਹਨੇ ਵੀਡੀਓਜ਼ ਪਾਉਣੀਆਂ ਸ਼ੁਰੂ ਕੀਤੀਆਂ ਸੀ ਅਤੇ ਉਹਨੂੰ ਪੁੱਛਿਆ ਗਿਆ ਕਿ ਤੂੰ ਇੱਕ ਟਿਕਟੋਕ ਜਦੋਂ ਕਹਿੰਦੇ ਬੰਦ ਹੋ ਗਿਆ, ਫਿਰ ਉਹ ਇੰਸਟਾ 'ਤੇ ਰੀਲਸ ਪਾਉਣ ਲੱਗ ਗਿਆ। ਤਾਂ ਮਤਲਬ ਉਹ ਇਸ ਚੀਜ਼ ਨੂੰ ਖੁਦ ਮੰਨਦਾ, ਕਹਿੰਦਾ ਕੁੜੀਆਂ ਵੀ ਤਾਂ ਗੰਦ ਪਾਉਂਦੀਆਂ ਸੀ ਤਾਂ ਹੀ ਟਿਕਟੋਕ ਬੰਦ ਹੋ ਗਿਆ। ਇਹਦਾ ਮਤਲਬ ਉਹ ਖੁਦ ਮੰਨ ਰਿਹਾ ਹਨਾ ਵੀ ਉਹ ਵੀ ਟਿਕਟੋਕ 'ਤੇ ਗੰਦ ਪਾਉਂਦਾ ਸੀ। ਜਦੋਂ ਇੰਟਰਵਿਊ ਦੇ ਵਿੱਚ ਉਹਨਾਂ ਨੇ ਸਾਹਮਣੇ ਵਾਲੇ ਨੇ ਇੰਟਰਵਿਊ ਜੋ ਉਹਦਾ ਲੈ ਰਿਹਾ ਸੀ, ਉਸਨੇ ਉਹਨੂੰ ਇਹ ਸਵਾਲ ਕੀਤਾ ਤਾਂ ਮਤਲਬ ਜਵਾਬ ਬੜੇ ਅਜੀਬ ਜਿਹੇ ਸੀ ਉਹਦੇ ਸੁਣਨ ਵਾਲੇ ਸੀ। ਤਾਂ ਇਹਦਾ ਮਤਲਬ ਉਹ ਖੁਦ ਮੰਨਦਾ ਕਿ ਉਹ ਗੰਦ ਪਾ ਰਿਹਾ ਸੀ। ਯਾਰ, ਇੱਕ ਚੰਗਾ ਭਲਾ ਮੁੰਡਾ ਤੁਹਾਨੂੰ ਪਰਮਾਤਮਾ ਨੇ ਬਣਾ ਕੇ ਧਰਤੀ 'ਤੇ ਭੇਜਿਆ, ਪਰ ਤੁਸੀਂ ਆਪਣੇ ਆਪ ਨੂੰ ਇਸ ਤਰੀਕੇ ਨਾਲ ਸਪੋਇਲ ਕਰ ਰਹੇ ਹੋ, ਇਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਹੈ ਨਾ ਢਾਲ ਰਹੇ ਹੋ। ਚਲੋ ਮੇਕਅਪ ਇੱਕ ਸ਼ੌਂਕ ਆ, ਇਹ ਹਰ ਕੋਈ ਸਮਝ ਸਕਦਾ, ਪਰ ਇੱਦਾਂ ਆਪਣੇ ਮਾਂ ਪਿਓ ਦਾ ਦਿਲ ਦੁਖਾਉਣਾ, ਇੱਦਾਂ ਆਪਣੇ ਆਪ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਹੈ ਨਾ, ਇਹ ਸਭ ਕੁਛ ਮੈਨੂੰ ਨਹੀਂ ਲੱਗਦਾ ਵੀ ਸਹੀ ਹੈ।
ਕੁਛ ਕੁ ਮੁੰਡੇ ਤਾਂ ਚਲੋ ਇਹ ਇਹਨਾਂ ਦਾ ਤਾਂ ਮੰਨਿਆ, madsandhu ਦਾ ਪ੍ਰੋਫੈਸ਼ਨ ਆ ਇਹਦੇ ਵਿੱਚ, ਚਲੋ ਉਹਨੂੰ ਚੰਗਾ ਲੱਗਦਾ ਹੈ ਨਾ, ਕੁੜੀਆਂ ਵਾਂਗੂ ਤਿਆਰ ਹੋਣਾ, ਮੇਕਅਪ ਕਰਨਾ, ਮਤਲਬ ਇੱਦਾਂ ਵਧੀਆ ਲੱਗਦਾ ਉਹਨੂੰ। ਪਰ ਆਹ ਦੇਖੋ, ਮੈਂ ਜਿਹੜੀ ਫੇਰ ਤੋਂ ਇੱਕ ਕਲਿੱਪ ਐਡ ਕਰਦੀ ਹਾਂ, ਦੇਖੋ ਵੀ ਲੋਕ ਵੇਖੋ ਵੇਖ ਰੀਸੋ ਰੀਸ ਮੁੰਡੇ ਆਪਣੇ ਆਪ ਨੂੰ ਉਸ ਰਾਹ ਵੱਲ ਲਈ ਜਾਂਦੇ ਨੇ।
ਤੇ ਗੱਲ ਤੂੰ ਕੁੜੀਆਂ ਵਾਂਗੂ ਕਰ। ਇਹ ਮੈਂ ਛੋਟਾ ਹੁੰਦੇ ਕਰਦਾ। ਇਹ ਮੈਂ ਗੱਲ ਐਂ ਕਰਦਾ ਛੋਟਾ ਹੋਇਆ ਹੀ। ਅੱਛਾ, ਤੁਸੀਂ ਐਂ ਕਰਦੇ ਹੋ ਹੈਂ? ਐਂ ਗੱਲ।
ਮੈਂ ਤਾਂ ਇੱਕ ਹੀ ਰਿਕੁਐਸਟ ਕਰਨਾ ਚਾਹੂੰਗੀ ਮੇਰੇ ਵੀਰਾਂ ਨੂੰ ਕਿ ਦੇਖੋ, ਮਾਂ ਬਾਪ ਨਾ ਬਹੁਤ ਸੁਪਨੇ ਲੈ ਕੇ ਆਪਣੇ ਬੱਚੇ ਨੂੰ ਵੱਡਾ ਕਰਦਾ ਹੈ ਨਾ, ਆਪਣੇ ਬੱਚੇ ਨੂੰ ਪਾਲਦਾ, ਉਹਨੂੰ ਪੜ੍ਹਾਉਂਦਾ ਲਿਖਾਉਂਦਾ, ਪਰ ਤੁਸੀਂ ਇੱਦਾਂ ਆਪਣੇ ਆਪ ਨੂੰ ਜਿਹੜਾ ਹੈਗਾ ਗਲਤ ਰਾਹ 'ਤੇ ਨਾ ਲੈ ਕੇ ਜਾਓ, ਕਿਉਂਕਿ ਇਹ ਵੀ ਇੱਕ ਤਰ੍ਹਾਂ ਤੋਂ ਮੈਨੂੰ ਲੱਗਦਾ ਕਿ ਗਲਤ ਰਾਹ, ਕਿਉਂਕਿ ਲੋਕ ਇਹਦੇ ਲਈ ਵਰਡਿੰਗ ਜਿਹੜੀ ਯੂਜ਼ ਕਰਦੇ ਨੇ ਨਾ, ਕਿਉਂਕਿ ਜਿਹੜੇ ਮਤਲਬ ਗੇ ਹੁੰਦੇ ਨੇ ਹੈ ਨਾ, ਆਪਾਂ ਉਹਨਾਂ ਨੂੰ ਅਸੀਂ ਤਾਂ ਇੱਥੇ ਬਾਬੇ ਕਹਿੰਦੇ ਹਾਂ, ਕਿਉਂਕਿ ਜਦੋਂ ਘਰ ਦੇ ਵਿੱਚ ਇੱਕ ਮੁੰਡਾ ਹੁੰਦਾ ਨਾ ਤਾਂ ਫਿਰ ਉਹ ਵਧਾਈ ਲੈ ਕੇ ਜਾਂਦੇ ਨੇ ਅਤੇ ਬਹੁਤ ਚੰਗਾ ਮੰਨਿਆ ਜਾਂਦਾ ਜਦੋਂ ਉਹ ਘਰ ਦੇ ਵਿੱਚ ਨੱਚ ਟੱਪ ਕੇ ਜਾਂਦੇ ਨੇ, ਘਰ 'ਚ ਉਹਨਾਂ ਦੇ ਪੈਰ ਪੈਂਦੇ ਨੇ, ਬੱਚੇ ਨੂੰ ਉਹ ਆਸ਼ੀਰਵਾਦ ਦਿੰਦੇ ਨੇ, ਆਪਾਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਹੈ ਨਾ।
ਹਾਂਜੀ।
ਉਹ ਚੀਜ਼ ਇੱਕ ਡਿਫਰੈਂਟ ਚੀਜ਼ ਆ, ਆਪਾਂ ਰਿਸਪੈਕਟ ਕਰਦੇ ਹਾਂ ਉਹਨਾਂ ਦੀ ਹੈ ਨਾ। ਪਰ ਇਹ ਮਤਲਬ ਪ੍ਰੋਪਰ ਮੁੰਡਾ ਹੈ, ਇਹ ਪ੍ਰੋਪਰ ਮੁੰਡੇ ਨੇ, ਫਿਰ ਲੋਕ ਤਾਂ ਇਹਨਾਂ ਨੂੰ ਇੱਦਾਂ ਹੀ ਕਹਿਣਗੇ ਨਾ। ਲੋਕ ਵਰਡਿੰਗ ਕੀ ਯੂਜ਼ ਕਰਦੇ ਨੇ? ਟੈਂਪੂ। ਇਹਨਾਂ ਦੇ ਲਈ ਵਰਡਿੰਗ ਯੂਜ਼ ਕਰਦੇ ਨੇ ਕਿ ਇਹ ਟੈਂਪੂ ਨੇ। ਯਾਰ ਕਿੰਨਾ ਗਲਤ ਲੱਗਦਾ, ਤੁਹਾਡੇ ਮਾਂ ਪਿਓ ਦਾ ਕਿੰਨਾ ਦਿਲ ਦੁਖਦਾ ਹੋਊਗਾ ਇਹਦੇ ਵਿੱਚ, ਮੈਨੂੰ ਤਾਂ ਇੱਦਾਂ ਲੱਗਦਾ, ਕਿਉਂਕਿ ਉਹਨਾਂ ਦਾ ਜਿਹੜਾ ਸਰੀਰ ਹੁੰਦਾ ਹੈ ਨਾ, ਸਰੀਰ ਸਾਰਾ ਤੁਹਾਡਾ, ਤੁਸੀਂ ਮੁੰਡੇ ਹੋ, ਤੁਹਾਨੂੰ ਪਰਮਾਤਮਾ ਨੇ ਮੁੰਡੇ ਬਣਾਇਆ, ਤੁਸੀਂ ਨਾ ਹੀ ਤਾਂ ਕੋਈ ਕੁਛ ਕੁ ਤਾਂ ਓਪਰੇਟ ਕਰਵਾ ਕੇ, ਚਲੋ ਆਪਾਂ ਸੁਣੇ ਹੈਗੇ ਕੁਛ ਕੇਸਿਸ, ਓਪਰੇਟ ਕਰਵਾ ਕੇ ਆਪਣੇ ਆਪ ਨੂੰ ਉੱਦਾਂ ਹੈ ਨਾ, ਅੱਜ ਕੱਲ੍ਹ ਤਾਂ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਆ ਕਿ ਚੇਂਜਸ ਆਪਣੇ ਆਪ 'ਚ ਲੈ ਆਉਂਦੇ ਨੇ, ਪਰ ਇੱਦਾਂ ਮੁੰਡਾ ਹੁੰਦੇ ਹੋਏ ਵੀ ਮਤਲਬ ਕੁੜੀਆਂ ਵਾਂਗੂ ਸ਼ੋਰਟਸ ਪਾਉਣੇ, ਕੁੜੀਆਂ ਵਾਂਗੂ ਗੱਲ ਕਰਨੀ, ਤਾਂ ਕੀ ਲੋਕਾਂ ਦੇ ਸਾਹਮਣੇ ਆਪਣਾ ਮਜ਼ਾਕ ਬਣਾਉਣਾ, ਕੀ ਇਹ ਤੁਹਾਨੂੰ ਚੰਗਾ ਲੱਗਦਾ? ਤਾਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਪਲੀਜ਼ ਇੱਦਾਂ ਨਾ ਕਰੋ, ਠੀਕ ਹੈ। ਅਤੇ ਇਹ ਚੀਜ਼ਾਂ ਨਾ ਮਤਲਬ ਨਹੀਂ ਸਹੀ ਲੱਗਦੀਆਂ। ਜੋ ਪਰਮਾਤਮਾ ਕੁਦਰਤ ਦੇ ਨਾਲ ਇਹ ਖਿਲਵਾੜ ਆ, ਜੋ ਪਰਮਾਤਮਾ ਨੇ ਤੁਹਾਨੂੰ ਬਣਾ ਕੇ ਭੇਜਤਾ, ਤੁਸੀਂ ਉਸੇ ਦੇ ਵਿੱਚ ਰਹੋ, ਉਸੇ 'ਚ ਖੁਸ਼ ਰਹਿਣਾ ਸਿੱਖੋ। ਤਾਂ ਮੈਂ ਜਿਹੜਾ ਹੈਗਾ ਦੇਖੋ ਵੀਡੀਓ ਦੇਖੋ ਹੈ ਨਾ, ਕਿੱਦਾਂ ਮਤਲਬ ਇੱਦਾਂ ਰਿਐਕਸ਼ਨਸ ਜਿਹੜੇ ਹੈਗੇ ਆ, ਫੇਸ ਐਕਸਪ੍ਰੈਸ਼ਨਸ ਜਿਹੜੇ ਹੈਗੇ ਨੇ, ਮਤਲਬ ਟੋਟਲੀ ਦੇਖੋ। ਚਲੋ ਮੈਂ ਤਾਂ ਬਸ ਇੰਨਾ ਕੁ ਕਹਿਣਾ ਚਾਹੁੰਦੀ ਸੀ, ਕਿਉਂਕਿ ਮੈਂ ਆਪਣਾ ਸਿਰਫ ਪੁਆਇੰਟ ਆਫ View ਰੱਖਦੀ ਹੁੰਦੀ ਹਾਂ ਤੁਹਾਡੇ ਸਭ ਦੇ ਸਾਹਮਣੇ। ਮੈਨੂੰ ਇਹ ਚੀਜ਼ ਨਹੀਂ ਮੈਟਰ ਕਰਦੀ ਹੁੰਦੀ ਹੈ ਨਾ ਵੀ ਇਹ ਉਹਨਾਂ ਤੱਕ ਵੀਡੀਓ ਪਹੁੰਚੂਗੀ ਤਾਂ ਉਹ ਕੀ ਸੋਚਣਗੇ, ਕਿਉਂਕਿ ਮੈਂ ਸਿਰਫ ਆਪਣਾ ਪੁਆਇੰਟ ਆਫ View ਦਿੱਤਾ ਕਿ ਆਪਣੇ ਘਰਦਿਆਂ ਬਾਰੇ ਵੀ ਇਨਸਾਨ ਨੂੰ ਸੋਚਣਾ ਚਾਹੀਦਾ। ਹੁਣ ਚੀਜ਼ ਫਿਰ ਸਹੀ ਨਹੀਂ ਲੱਗਦੀ, ਇਸ ਕਰਕੇ ਮਾਂ ਪਿਓ 'ਤੇ ਉਹਨਾਂ ਚੀਜ਼ਾਂ ਦਾ ਬਹੁਤ ਅਸਰ ਪੈਂਦਾ, ਮਾਂ ਪਿਓ ਨੂੰ ਬਹੁਤ ਦੁੱਖ ਲੱਗਦਾ, ਤੁਹਾਨੂੰ ਲੱਗੇ ਚਾਹੇ ਨਾ ਲੱਗੇ। ਇੱਕ ਦੂਜੇ ਦੇ ਮਗਰ ਲੱਗ ਕੇ ਇੱਕ ਦੂਜੇ ਦੀ ਰੀਸ ਨਾਲ ਜਾਂ ਫੇਮ ਲਈ ਇਹੋ ਜਿਹੀਆਂ ਚੀਜ਼ਾਂ 'ਚ ਨਾ ਪਾਓ, ਮੈਂ ਤਾਂ ਇਹੀ ਕਹੂੰਗੀ।
ਤਾਂ ਚਲੋ ਜੀ, ਮੈਂ ਇਹੀ ਕਹਿਣਾ ਚਾਹੁੰਦੀ ਸੀ ਅੱਜ ਦੀ ਵੀਡੀਓ ਦੇ ਵਿੱਚ। ਬਾਕੀ ਦੇਖੋ, ਜਿਹੜੇ ਕੁਝ ਕੁ ਕਮੈਂਟ ਹੈਗੇ ਨੇ, ਮੈਨੂੰ ਪਤਾ ਵੀ ਤਿੰਨ ਚਾਰ ਜਾਣੇ ਨੇ ਜਿਹੜੇ ਸਾਰੀਆਂ ਵੀਡੀਓਜ਼ 'ਤੇ ਜਾ ਕੇ ਜਿਹੜੀਆਂ ਮੈਂ ਪਾਈਆਂ ਹੋਈਆਂ ਸੀ ਪਹਿਲਾਂ, ਹਨਾ, ਤੇ ਉਹ ਤਿੰਨ ਚਾਰ ਜਾਣੇ ਨੇ, ਮੈਨੂੰ ਸਮਝ ਆ ਰਿਹਾ ਗਾ, ਬਸ ਉਹੀ ਤਿੰਨ ਚਾਰ ਜਾਣੇ ਨੇ ਜਿਹੜੇ ਰਿਪੀਟਡ ਕਮੈਂਟ ਕਰ ਰਹੇ ਨੇ, ਹਨਾ, ਮੈਨੂੰ ਨੈਗੇਟਿਵ ਕਮੈਂਟ ਕਰ ਰਹੇ ਨੇ। ਤੇ ਉੱਧਰ ਤੁਸੀਂ ਸਮਝ ਸਕਦੇ ਹੋ ਨਾ, ਮੈਂ ਬਸ ਹੁਣ ਨਾਮ ਵੀ ਨਹੀਂ ਲੈਣਾ ਚਾਹੁੰਦੀ ਕਿਉਂਕਿ ਮੈਂ ਇਹਨਾਂ ਚੀਜ਼ਾਂ 'ਚ ਕੰਟਰੋਵਰਸੀ ਵਗੈਰਾ 'ਚ ਪੈਣਾ ਨਹੀਂ ਚਾਹੁੰਦੀ, ਨਾ ਹੀ ਮੈਂ ਪੈ ਕੇ ਖੁਸ਼ ਹਾਂ। ਠੀਕ ਹੈ, ਮੈਂ ਜੋ ਕਰ ਰਹੀ ਹਾਂ ਮੈਨੂੰ ਪਤਾ ਮੈਂ ਕੀ ਕਰ ਰਹੀ ਹਾਂ, ਤੇ ਉਹ ਚੀਜ਼ਾਂ ਬਸ ਮੇਰੇ ਲਈ ਮੈਟਰ ਉਹ ਕਰਦੀਆਂ ਜਿਹੜੇ ਮੇਰੇ ਭੈਣ ਭਰਾ ਜੋ ਵੀ ਮੈਨੂੰ ਸਪੋਰਟ ਕਰਦੇ ਨੇ। ਤੇ ਕੱਲ੍ਹ ਅਸੀਂ ਮੇਰੇ ਪੁੱਤ ਦੀ ਲੋਹੜੀ ਵੰਡੀ ਸੀ ਤੇ ਬਹੁਤ ਸਾਰੀਆਂ ਵਿਸ਼ੇਸ ਆਈਆਂ, ਮੇਰੇ ਪੂਰੇ ਪਰਿਵਾਰ ਲਈ ਆਈਆਂ। ਮੈਂ ਉਹਨਾਂ ਨੂੰ ਪੜ੍ਹ ਕੇ ਇਕੱਲੇ ਇਕੱਲੇ ਦਾ ਕਮੈਂਟ ਵੀ ਸੁਣਾਇਆ, ਮੇਰਾ ਪਰਿਵਾਰ ਵੀ ਬਹੁਤ ਖੁਸ਼ ਹੋਇਆ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਤੁਸੀਂ ਸਾਰੇ ਮੇਰੇ ਬੱਚੇ ਦੇ ਲਈ ਇੰਨੀਆਂ ਵਿਸ਼ੇਸ ਦਿੱਤੀਆਂ, ਮੇਰੇ ਪਰਿਵਾਰ ਲਈ ਇੰਨੀਆਂ ਵਿਸ਼ੇਸ ਦਿੱਤੀਆਂ। ਮੈਂ ਵੀ ਰੱਬ ਅੱਗੇ ਇਹੀ ਦੁਆ ਕਰਦੀ ਹਾਂ ਕਿ ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਭ ਦੇ ਘਰ ਖੁਸ਼ੀਆਂ ਨਾਲ ਭਰ ਦੇ, ਸਭ ਨੂੰ ਖੁਸ਼ ਤੇ ਤੰਦਰੁਸਤ ਰੱਖੇ। ਐਦਾਂ ਹੀ ਸਪੋਰਟ ਕਰਦੇ ਰਹੋ ਕਿਉਂਕਿ ਭੈਣ ਭਰਾਵਾਂ ਦੇ ਸਿਰ 'ਤੇ ਹੁੰਦਾ ਜੋ ਕੁਛ ਹੁੰਦਾ। ਤੇ ਆਪਾਂ ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ, ਇੱਕ ਨਿਊ ਅਪਡੇਟ ਦੇ ਨਾਲ। ਹੋ ਸਕਦਾ ਜਿਹੜਾ ਕੱਲ੍ਹ ਦਾ ਵਲੌਗ ਹੋਵੇ, ਜੇ ਧੁੱਪ ਨਿਕਲੀ ਤਾਂ ਅਸੀਂ ਲੱਖੀਸਰ ਸਾਹਿਬ ਗੁਰਦੁਆਰਾ ਸਾਹਿਬ, ਇੱਕ ਇਤਿਹਾਸਿਕ ਗੁਰਦੁਆਰਾ ਸਾਡੇ ਇੱਥੇ ਲੱਖੀ ਜੰਗਲ ਦੇ ਨਾਂ 'ਤੇ ਜਾਣਿਆ ਜਾਂਦਾ, ਬਹੁਤ ਫੇਮਸ ਆ, ਬਹੁਤ ਦੂਰੋਂ ਦੂਰੋਂ ਸੰਗਤ ਉੱਥੇ ਆਉਂਦੀ ਆ ਦਰਸ਼ਨ ਕਰਨ, ਕਿਉਂਕਿ ਕੱਲ੍ਹ ਨੂੰ ਮਾਘੀ ਆ। ਤਾਂ ਅਗਰ ਧੁੱਪ ਨਿਕਲੀ ਤਾਂ ਅਸੀਂ ਕੱਲ੍ਹ ਜ਼ਰੂਰ ਜਾਵਾਂਗੇ। ਮੇਰੇ ਬੱਚੇ ਦਾ ਵੀ ਹਜੇ ਉੱਥੇ ਮੱਥਾ ਨਹੀਂ ਟਿਕਾਇਆ। ਅਗਰ ਧੁੱਪ ਨਾ ਨਿਕਲੀ, ਧੁੰਦ ਹੋਈ, ਠੰਡ ਹੋਈ, ਤਾਂ ਫੇਰ ਨਹੀਂ ਜਾਂਦੇ ਅਸੀਂ। ਅਦਰਵਾਈਜ਼ ਜੇ ਗਏ ਤਾਂ 100% ਜਿਹੜਾ ਹੈਗਾ ਮੈਂ ਵਲੌਗ ਸ਼ੂਟ ਜ਼ਰੂਰ ਕਰੂੰਗੀ, ਤੁਹਾਨੂੰ ਸਭ ਨੂੰ ਦਰਸ਼ਨ ਕਰਵਾਵਾਂਗੀ। ਤਾਂ ਮੈਂ ਤੁਹਾਨੂੰ ਉੱਥੋਂ ਦਾ ਇਤਿਹਾਸ ਵੀ ਦੱਸਾਂਗੀ, ਜਿੰਨਾ ਕੁ ਮੈਨੂੰ ਪਤਾ ਹੋਇਆ ਉਨਾ ਕੁ ਦੱਸਾਂਗੀ। ਤੇ ਜੋ ਵੀ ਉੱਥੇ ਸੁੱਖ ਸੁੱਖਦੇ ਨੇ, ਹਨਾ, ਸਭ ਦੀਆਂ ਮੁਰਾਦਾਂ ਸੁੱਖਾਂ ਪੂਰੀਆਂ ਹੁੰਦੀਆਂ ਨੇ। ਬਹੁਤ ਦੂਰ ਦੂਰ ਤੋਂ ਸੰਗਤ ਆਉਂਦੀ ਹੈ ਉੱਥੇ। ਤਾਂ ਚਲੋ ਸੁਬਾਹ ਦੇਖਦੇ ਹਾਂ ਕੀ ਬਣਦਾ। ਮਿਲਦੇ ਹਾਂ ਨਿਊ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜਿਹੜੇ ਜਿਹੜੇ ਨੇ ਫਸਟ ਟਾਈਮ ਆ ਕੇ ਮੇਰੇ ਚੈਨਲ ਤੇ ਵਿਜ਼ਿਟ ਕੀਤਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਜ਼ਰੂਰ ਦਬਾ ਦਿਆ ਕਰੋ, ਹਨਾ, ਤਾਂ ਕਿ ਤੁਹਾਡੇ ਕੋਲ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਜੇ, ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। Thank you, bye bye. ਸੌਂ ਗਿਆ ਤੂੰ ਵੀ? ਉਹ ਦੇਖੋ ਲੱਭੂ, ਜਾਣਬੁੱਝ ਕੇ ਕਰ ਰਿਹਾ ਕਿ ਸੱਚੀ ਸੌਂ ਗਿਆ? ਉਹ ਦੇਖੋ, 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 ਦੇਖੋ ਲੈ। ਵੀਰਾ ਉੱਠ ਜੂ ਬੇਟਾ, ਵੀਰਾ ਉੱਠ ਜੂ, ਇੰਨਾ ਜ਼ੋਰ ਦੀ ਨਹੀਂ। ਬਾਏ ਕਰ ਦਿਓ ਸਾਰਿਆਂ ਨੂੰ।
Bye. Good night.